ਜੀ, ਅੱਜ ਅਸੀਂ ਗਏ ਸੀਗੇ, ਮਤਲਬ ਆਪਣੇ ਨਾਨਕੇ ਵੀ ਜਾਂਦੇ ਆ ਆਪਾਂ, ਬੱਚਿਆਂ ਦੇ ਨਾਨਕੇ ਵੀ ਜਾਂਦੇ ਆ ਆਪਾਂ, ਹਨਾ। ਤੇ ਅਸੀਂ ਪਤਾ ਅੱਜ ਕਿੱਥੇ ਗਏ ਹੋਏ ਆ? ਮਤਲਬ ਦੋਨੇ ਬੱਚੇ ਮਾਨ ਸਾਹਿਬ ਤੇ ਅਸੀਂ ਗਏ ਹੋਏ ਆ, ਮਤਲਬ ਮਾਨ ਸਾਹਿਬ ਦੀ ਮੰਮੀ ਦੇ ਨਾਨਕੇ, ਮਤਲਬ ਮੇਰੀ ਸੱਸ ਦੇ ਨਾਨਕੇ। ਵੀ ਕੋਈ ਇੰਨੀ ਦੂਰ ਨਹੀਂ ਗਿਆ ਹੋਣਾ, ਪਰ ਮੈਂ ਦੱਸਦੀ ਆ ਵੀ ਇਹ ਜਾਣਾ ਚਾਹੀਦਾ, ਕੋਈ ਰਿਸ਼ਤੇਦਾਰੀਆਂ ਦੂਰ ਨਹੀਂ ਹੁੰਦੀਆਂ ਹੈਗੀਆਂ। ਤੇ ਹੁਣ ਅਸੀਂ ਸਾਰੇ ਕਿੰਨਾ ਸੋਹਣਾ ਪਰਿਵਾਰ ਸਾਰਾ ਜੁੜ ਕੇ ਬੈਠੇ ਹੋਏ ਆ।
ਦੇਖ ਵੇ ਕਿਵੇਂ ਚੌੜੀ ਹੋਈ ਬੈਠੀ ਹੈ, ਹੈ ਤਾਂ ਮੇਰੀ ਮਾਂ ਦੇ ਨਾਨਕੇ।
ਮਾਂ ਦੇ ਨਾਨਕੇ ਆ, ਮੇਰੀ ਸੱਸ ਦੇ ਨਾਨਕੇ ਆ ਨਾ।
ਹੈ ਤਾਂ ਹਾਂ।
ਤਾਂ ਕਰਕੇ ਫਿਰ ਚੌੜੇ ਹੋ ਕੇ ਬੈਠਣਾ ਪੈਂਦਾ। ਆ ਦੇਖੋ, ਸਾਡੀ ਭੈਣ ਬੈਠੀ ਹੈ, ਸਾਡੇ ਬਾਈ ਜੀ ਬੈਠੇ ਆ, ਦੂਜੀ ਭੈਣ ਬੈਠੀ ਹੈ, ਹਨਾ। ਤੇ ਮੰਮੀ ਦਾ ਭਤੀਜਾ ਤੇ ਭਤੀਜ ਨੂੰਹ ਹਨ, ਤੇ ਅਸੀਂ ਬਹੁਤ ਵਧੀਆ ਮਤਲਬ ਰਲ ਮਿਲ ਕੇ ਗੱਲਾਂ ਮਾਰ ਰਹੇ ਹਾਂ।
ਹਾਂ, ਇੱਕ ਗੱਲ ਹੈਗੀ ਹੈ ਵੀ ਜਿਵੇਂ ਛੁੱਟੀਆਂ ਦਾ ਟਾਈਮ ਆਉਂਦਾ, ਹਾਂਜੀ, ਜਿਹੜੀਆਂ ਪੁਰਾਣੀਆਂ ਸਕੀਰੀਆਂ ਨੇ ਹਨਾ, ਉੱਥੇ ਗੱਲਾਂ ਬਾਤਾਂ ਤੇ ਮੋਹ ਪ੍ਰੇਮ, ਪੁਰਾਣੀਆਂ ਗੱਲਾਂ, ਉਹ ਨਜ਼ਾਰੇ ਹੋਰ ਹੀ ਹੈ।
ਤੇ ਬਹੁਤ ਵਧੀਆ ਇੰਜੋਇਮੈਂਟ ਕਰ ਰਹੇ ਹਾਂ। ਹਾਂ, ਬਹੁਤ ਵਧੀਆ। ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਹੈਗਾ, ਬਹੁਤ ਮਨ ਨੂੰ ਸਕੂਨ ਮਿਲ ਰਿਹਾ ਵੀ ਆਪਾਂ ਨੂੰ ਜਾਣਾ ਚਾਹੀਦਾ ਹੈਗਾ, ਕੋਈ ਵੀ ਰਿਸ਼ਤੇਦਾਰੀ
ਇੱਕ ਚੀਜ਼ ਜ਼ਰੂਰ ਵੀਡੀਓ 'ਚ ਦੇਖਣਗੇ ਆਪਣੇ ਵੀਰ ਭਰਾ ਵੀ ਇਹਨਾਂ ਦੀ ਮੰਮੀ ਕਿਉਂ ਨਹੀਂ ਆਈ ਨਾਲ।
ਹਾਂ, ਮੰਮੀ ਨਹੀਂ ਆਏ।
ਉਹ ਬਈ ਬਜ਼ੁਰਗ ਜ਼ਿਆਦੇ ਹੋ ਗਏ।
ਹਾਂ, ਉਹਨਾਂ ਨੂੰ ਗੱਡੀ 'ਚ ਕਹਿ ਦਿੰਦੇ ਆ, ਤੇਲ ਚੜ੍ਹਦਾ ਹੈਗਾ, ਮਤਲਬ ਮੈਡੀਸਨ ਲੈ ਕੇ ਆਉਣਾ ਪੈਂਦਾ, ਇਸ ਕਰਕੇ ਉਹ ਸਾਨੂੰ ਕਹਿੰਦੇ ਤੁਸੀਂ ਜਾਓ,
ਅਸੀਂ ਉਹਨਾਂ ਨੂੰ ਮਿਸ ਬਹੁਤ ਕਰੀ ਜਾਂਦੇ ਆ ਵੀ ਸਾਡੇ ਮਾਤਾ ਜੀ ਇਹ ਨਾਲ ਆਉਂਦੇ ਤਾਂ ਹੋਰ ਵੀ ਖੁਸ਼ੀਆਂ ਵੱਧਦੀਆਂ।
ਹਾਂ, ਤੇ ਤੁਹਾਡੀ ਵੀ ਇੰਟਰੋਡਕਸ਼ਨ ਕਰਾਵਾਂਗੇ ਅਗਲੀ ਵੀਡੀਓ 'ਚ, ਕੱਲ ਜਾਂ ਪਰਸੋਂ ਤੱਕ, ਤਾਂ ਮੰਮੀ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਵਾਂਗੇ ਵੀ ਇਹ ਸਾਡੀ ਮੰਮੀ ਨੇ। ਓਕੇ ਜੀ, thank you, bye.